ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਜਿੰਦਰਪਾਲ ਸਿੰਘ ਪ੍ਰੀਤ ਮਾਨ ਦੀ ਜਿੱਤ ਪੱਕੀ। ਪਿੰਡ ਚੰਨਣਵਾਲ ਦੇ ਲੋਕਾਂ ਦਾ ਮਿਲ ਰਿਹਾ ਹੈ ਭਰਵਾਂ ਸਮਰਥਨ। ਦਰਸ਼ਕੋ, ਖਬਰ ਹੈ ਪੰਜਾਬ ਦੇ ਭਖਦੇ ਮੁੱਦੇ ਚੋਣਾਂ ਦੇ ਨਾਲ ਜੁੜੀ ਹੋਈ। ਬਲਾਕ ਸੰਮਤੀ ਚੋਣਾਂ ਦੇ ਮੈਦਾਨ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਨੂੰ ਉਤਾਰਿਆ ਹੋਇਆ ਹੈ। ਹਰ ਇੱਕ ਉਮੀਦਵਾਰ ਆਪਣੀ ਕਿਸਮਤ ਅਜਮਾਉਣ ਲਈ ਮੈਦਾਨ ਦੇ ਵਿੱਚ ਇੱਕ ਜੱਦੋ-ਜਹਿਦ ਦੀ ਲੜਾਈ ਲੜ ਰਿਹਾ ਹੈ। ਇਸ ਲੜੀ ਦੇ ਤਹਿਤ ਆਮ ਆਦਮੀ ਪਾਰਟੀ ਆਪਣੇ ਸੀਨੀਅਰ ਆਗੂ ਬਲਜਿੰਦਰਪਾਲ ਸਿੰਘ ਪ੍ਰੀਤ ਮਾਨ ਨੂੰ ਜ਼ੋਨ ਗਹਿਲਾਂ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਅੱਜ ਪਿੰਡ ਚੰਨਣਵਾਲ ਦੇ ਲੋਕਾਂ ਨੇ ਹਲਕਾ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਦੀ ਅਗਵਾਈ ਵਿੱਚ ਭਾਰੀ ਇਕੱਠ ਨਾਲ ਬਲਜਿੰਦਰ ਸਿੰਘ ਅਤੇ ਆਪ ਪਾਰਟੀ ਨੂੰ ਭਰੋਸਾ ਦਿਵਾਇਆ ਕਿ ਆਪ ਪਾਰਟੀ ਦੀ ਜਿੱਤ ਪੱਕੀ ਹੈ। ਬਲਜਿੰਦਰਪਾਲ ਸਿੰਘ ਮਾਨ ਵੱਡੇ ਫਰਕ ਨਾਲ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਹਰਾਉਣਗੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਪ ਦੇ ਉਮੀਦਵਾਰ ਬਲਜਿੰਦਰਪਾਲ ਸਿੰਘ ਪ੍ਰੀਤ ਮਾਨ ਅਤੇ ਹਲਕਾ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਮਹਿਲ ਕਲਾਂ ਤੋਂ ਪੱਤਰਕਾਰ ਗੁਰਸੇਵਕ ਸਿੰਘ ਸੋਈ ਦੀ ਵਿਸ਼ੇਸ਼ ਰਿਪੋਰਟ।
ਜੋ ਆਪਣੇ ਗੁਰਦੁਆਰਾ ਅਹ, ਪ੍ਰਗਟ ਸਾਹਿਬ ਦੀ ਕਮੇਟੀ ਵਿੱਚ ਵੀ ਹੈ ਤੇ ਇਹਨਾਂ ਦੇ ਅਹ, ਧਰਮ ਪਤਨੀ ਨੇ। ਮੈਂ ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ।
ਫੋਟੋਆਂ ਕਰ ਲਈਆਂ, ਫੋਟੋਆਂ ਕਰ ਲਾ, ਫੋਟੋ ਕਰ ਲਾ, ਫੋਟੋ ਕਰ ਲਾ ਕਵਰ ਵਾਸਤੇ।
ਹਾਂਜੀ ਹਾਂਜੀ। ਤੇ ਮੈਂ ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਵੀ ਉਹ ਸਿਰੋਂ ਪਾ ਪਾ ਕੇ ਬੀਬੀ ਕਰਨਜੀਤ ਕੌਰ ਨੂੰ। ਆਜੋ ਬਾਬਾ ਜੀ। ਹਾਂਜੀ, ਕੋਈ ਨਹੀਂ।
ਨਹੀਂ, ਹੋਰ ਪਿੱਛੇ ਮੈਂ ਕਿਹਾ ਵੱਡੀ ਫੋਟੋ ਕਵਰ ਕਰ ਲਾ। ਬਾਈ ਦੇ ਪਾ, ਬਾਈ ਦੇ ਪਾ, ਬਾਈ ਦੇ।
ਬੋਲੇ ਸੋ ਨਿਹਾਲ।
ਪ੍ਰਧਾਨ ਆਪਣੇ ਪ੍ਰਿਤਪਾਲ।
ਕਿਰਤਪਾਲ ਦੇ ਪਾ ਦਿਓ, ਪ੍ਰਧਾਨ ਨਹੀਂ ਖੜੇ ਦੇ ਪਾ ਦਿਓ।
ਬੋਲੇ।
ਸਤਿ ਸ੍ਰੀ ਅਕਾਲ।
ਥੋੜੀ ਕਰਾ ਦਿਓ ਖੜਾ ਕੇ।
ਬੋਲੇ।
ਨਾ ਹੁਣ ਫੋਟੋ ਕਰ ਲਈ ਇੱਕ ਮਾੜਾ ਬੈਕ ਮੇਰੀ ਮਾੜਾ ਮਾੜਾ ਬੈਕ।
ਬਿੰਦਰ, ਗਰੁੱਪ ਫੋਟੋ ਕਰਨੀ ਆ, ਉਧਰੋਂ ਕਰ ਲਈਏ, ਪਿੱਛੇ ਹੋ ਕੇ ਕਰ ਲਈਏ।
ਇੱਕ ਆਪਾਂ ਸਰੋਪਾ ਹੋਰ।
ਪਿੰਡ ਚੰਨਣਵਾਲ ਦੇ ਵਿੱਚ ਪਹੁੰਚੇ ਸਾਡੇ ਵਿਸ਼ੇਸ਼ ਤੌਰ ਤੇ ਮਾਨਯੋਗ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ ਦਾ ਤੇ ਸਮੂਹ ਗ੍ਰਾਮ ਪੰਚਾਇਤ ਪੰਚ, ਸਰਪੰਚ, ਵਰਕਰ, ਅਹੁਦੇਦਾਰ ਸਾਹਿਬਾਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਵਾਹਿਗੁਰੂ ਦੀ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ। ਜਿਵੇਂ ਵੀਰੋ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ। ਇਹਦੇ ਵਿੱਚ ਬਲਾਕ ਸੰਮਤੀ ਦੇ ਵਿੱਚ ਬੀਬੀ ਕਿਰਨਜੀਤ ਕੌਰ ਤੁਹਾਡੇ ਪਿੰਡ ਤੋਂ, ਉਹਨਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਅੱਗੇ ਕੀਤਾ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੈਨੂੰ ਟਿਕਟ ਦੇ ਕੇ ਮਾਣ ਬਖਸ਼ਿਆ। ਤੇ ਚੰਨਣਵਾਲ ਪਿੰਡ ਪਹਿਲਾਂ ਹੀ ਆਪਣੇ ਤੁਸੀਂ ਜਾਣਦੇ ਹੀ ਹੋ, ਸੀ ਐਮ ਸਾਹਿਬ ਦੇ ਬਹੁਤ ਹੀ ਹਰਮਨ ਪਿਆਰਾ ਪਿੰਡ ਆ। ਪਹਿਲਾਂ ਵੀ ਇੱਥੋਂ ਪਿੰਡ ਦੇ ਵਿੱਚੋਂ ਪਾਰਟੀ ਨੂੰ ਹਰ ਵਾਰੀ ਲੀਡ ਦੇ ਕੇ ਪਾਰਟੀ ਦੇ ਹੱਥ ਮਜ਼ਬੂਤ ਕੀਤੇ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਰਹੇ ਆ ਸਾਰਾ ਪਿੰਡ। ਹੁਣ ਵੀ ਅਸੀਂ ਇਹੀ ਉਮੀਦ ਕਰਦੇ ਹਾਂ, ਸਰਕਾਰ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਜੋ ਕੰਮ ਕੀਤੇ ਉਹ ਆਪਾਂ ਨੂੰ ਸਾਰਿਆਂ ਨੂੰ ਜਾਣੂ ਹੀ, ਆਪਾਂ ਕੰਮਾਂ ਤੋਂ ਸਾਰੇ ਹੀ ਸਿਆਣੇ ਆ ਅੱਜ ਕੱਲ੍ਹ। ਪਹਿਲਾਂ ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਪਹਿਲਾਂ ਤਾਂ ਚਲੋ ਅਖਬਾਰਾਂ 'ਤੇ ਇਕੱਲੀ ਸੀਮਤ ਰਹਿ ਜਾਂਦਾ ਸੀਗਾ ਕੰਮ। ਬਾਕੀ ਜੋ ਹੋਰ ਵੀ ਕੰਮਕਾਰ ਹੈਗੇ ਹੈਗੇ ਉਹ ਸਰਕਾਰ ਦਾ ਪਹਿਲ ਦੇ ਆਧਾਰ 'ਤੇ ਸਾਰਾ ਕਰਨ ਦਾ ਟੀਚਾ ਮਿਥਿਆ ਗਾ, ਉਹ ਵੀ ਆਪਣੇ ਆਹ ਡੇਢ ਸਾਲ ਦੇ ਵਿੱਚ ਕੋਈ ਕੰਮ ਅਧੂਰਾ ਨਹੀਂ ਰਹਿਣਾ। ਜੇ ਹੁਣ ਆਪਾਂ ਕੰਮਾਂ ਦੀ ਗੱਲ ਕਰਨ ਲੱਗ ਜਾਈਏ, ਕੰਮ ਗਿਣਾਉਣ ਲੱਗ ਜਾਈਏ ਤਾਂ ਲਿਸਟ ਬਹੁਤ ਲੰਮੀ ਬਣ ਜਾਣੀ ਆ। ਅਤੇ ਬਾਕੀ ਤੁਸੀਂ ਜਿਵੇਂ ਸਿਹਤ ਸਹੂਲਤ ਹੋ ਗਈ, ਸਿੱਖਿਆ ਹੋ ਗਈ ਜਾਂ ਪਾਣੀ, ਨਹਿਰੀ ਪਾਣੀ ਦਾ ਢੇਲਾਂ ਤੱਕ ਪਹੁੰਚਾਉਣ ਦਾ ਜਿਹੜਾ ਯੋਗਦਾਨ ਸਰਕਾਰ ਨੇ ਪਾਇਆ, ਅਤੇ ਬਿਜਲੀ ਦਾ ਲਾਈਟ ਦਿਨੇ ਜਿਹੜੀ ਖੇਤਾਂ ਵਾਲੀ ਦਿਨੇ ਲਾਈਟ ਆਉਂਦੀ ਹੈਗੀ, ਅਤੇ ਐਸ ਐਸ ਐਫ ਗੱਡੀਆਂ ਜਿਹੜੀਆਂ ਸੜਕ ਸੁਰੱਖਿਆ ਗੱਡੀਆਂ ਹੈਗੀਆਂ ਉਹਨਾਂ ਦੀ ਸਹੂਲਤ, ਅਤੇ ਬਹੁਤ ਜ਼ਿਆਦਾ ਵਧੀਆ ਕੰਮ ਜਿਹੜੇ ਪਹਿਲਾਂ ਸਰਕਾਰਾਂ ਨੇ ਅੱਜ ਤੱਕ ਨਹੀਂ ਕੀਤੇ ਉਹ ਕੰਮ ਐਤਕੀ ਸਰਕਾਰ ਨੇ ਕਰਕੇ ਦਿਖਾਏ ਆ। ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈਗੀ, ਉਹਦੇ ਵਿੱਚ ਸੌ ਪਰਸੈਂਟ ਤਾਂ ਨਹੀਂ ਕਹਿ ਸਕਦੇ, ਯਾਨੀ ਕਿ ਨੱਬੇ ਪਰਸੈਂਟ ਤੱਕ ਦਾ ਉਹਦੇ ਵਿੱਚ ਯਾਨੀ ਕਿ ਉਹ 'ਤੇ ਕੰਟਰੋਲ ਹੋਇਆ ਗਾ। ਬਾਕੀ ਇੱਥੋਂ ਹੁਣ ਜੋ ਪਾਰਟੀ ਨੇ ਸਾਡੇ 'ਤੇ ਮਾਣ ਬਖਸ਼ਿਆ, ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਪਿੰਡ 'ਚੋਂ ਤੁਸੀਂ ਵੀ ਸਾਡੇ ਨਾਲ, ਅਸੀਂ ਵੀ ਤੁਹਾਡੇ ਪਿੰਡਾਂ ਦੇ ਹੀ, ਇੱਥੋਂ ਦੇ ਨੇੜੇ ਦੇ ਗਹਿਲਾਂ ਪਿੰਡ ਕੋਈ ਬਾਹਲਾ ਦੂਰ ਨਹੀਂ ਹੈਗਾ, ਆਪਣਾ ਇੱਕੋ ਪਿੰਡ ਆ, ਇੱਕੋ ਘਰ ਆ, ਅਤੇ ਆਪਾਂ ਨੂੰ ਪਤਾ ਵੀ ਆਪਣੀਆਂ ਕਿਹੜੀਆਂ ਮੁਸ਼ਕਲਾਂ ਹੈਗੀਆਂ ਗੀਆਂ। ਅਤੇ ਤੁਸੀਂ ਮੇਰਾ ਸਾਥ ਦਿਓ ਜੀ, ਬੀਬੀ ਕਿਰਨਜੀਤ ਕੌਰ ਦਾ ਬਲਾਕ ਸੰਮਤੀ 'ਚ ਸਾਥ ਦਿਓ, ਤਾਂ ਜੋ ਆਪਾਂ ਆਪਣੀਆਂ ਮੁਸ਼ਕਲਾਂ ਤਾਂ ਐਮ ਐਲ ਏ ਸਾਹਿਬ ਤੱਕ ਅਤੇ ਅਗਾਂਹ ਪਾਰਟੀ ਹਾਈ ਕਮਾਂਡ ਤੱਕ ਪਹੁੰਚਾ ਸਕੀਏ ਅਤੇ ਆਪਾਂ ਇਹਨਾਂ ਮੁਸ਼ਕਲਾਂ ਦਾ ਹੱਲ ਕਰਵਾ ਸਕੀਏ।
ਅਤੇ ਪਿੰਡ ਤਾਂ ਪਿੰਡ ਹੀ ਹੁੰਦਾ ਜੀ, ਇਹ ਬਲਾ ਜ਼ਿਲ੍ਹਾ ਪ੍ਰੀਸ਼ਦ ਇੱਕ ਕੋਈ ਸਰਕਾਰੀ ਇਕੱਲੀ ਉਹ ਨਹੀਂ ਹੈਗੀ ਗੀ, ਆਪਣੀ ਇਕਾਈ ਨਹੀਂ ਹੈਗੀ ਗੀ। ਇਹਦੇ ਵਿੱਚ ਆਪਣੇ ਮੈਂਬਰਾਂ ਨੂੰ ਪਿੰਡਾਂ ਦੇ ਵਿੱਚੋਂ ਜਿੰਨਾ ਮੁਸ਼ਕਲਾਂ ਪਿੰਡਾਂ ਦੇ ਪਿੰਡਾਂ ਦੇ ਲਈ ਸਮਝ ਸਕਦੇ ਹੁੰਦੇ ਹੈਗੇ, ਜਿਹੜੇ ਆਂਢੀ ਗੁਆਂਢੀ ਪਿੰਡ ਹੈਗੇ, ਉਹ ਆਪਾਂ ਭਲੀ ਭਾਂਤ ਜਾਣੂ ਹੁੰਦੇ ਹਾਂ ਅਤੇ ਆਪਾਂ ਉਹਨਾਂ ਨੂੰ ਅਗਾਂਹ ਤੱਕ ਪਹੁੰਚਾਈਏ ਅਤੇ ਹੱਲ ਕਰਵਾਈਏ। ਬਾਕੀ ਆਪਾਂ ਨੂੰ ਪਾਰਟ ਐਮ ਐਲ ਏ ਸਾਹਿਬ ਆਪਾਂ ਨੂੰ ਬਹੁਤ ਵਧੀਆ ਮਿਲਿਆ ਜੀ ਹਲਕੇ ਨੂੰ। ਇਹਨਾਂ ਦਾ ਬਹੁਤ ਨਰਮ ਸੁਭਾਅ ਦਾ ਕਰਕੇ ਅਤੇ ਤੀਜੀ ਵਾਰ ਐਮ ਐਲ ਏ ਸਾਹਿਬ ਇਹ ਵਧੀਆ ਇੱਥੋਂ ਇਹਨਾਂ 'ਤੇ ਮਾਣ ਕਰਦੀ ਆ, ਪਾਰਟੀ ਵੀ ਕਰਦੀ ਆ, ਅਤੇ ਅਸੀਂ ਉਮੀਦ ਕਰਦੇ ਹਾਂ ਇਹਨਾਂ ਨੂੰ ਵੀ ਪਾਰਟੀ ਹੋਰ ਅੱਗੇ ਉੱਪਰ ਤੱਕ ਤਰੱਕੀਆਂ ਦੇਵੇ ਅਤੇ ਆਪਾਂ ਇਹਨਾਂ ਦਾ ਸਾਥ ਦਈਏ, ਇਹਨਾਂ ਦੇ ਹੱਥ ਮਜ਼ਬੂਤ ਕਰੀਏ, ਸੀ ਐਮ ਸਾਹਿਬ ਦੇ ਹੱਥ ਮਜ਼ਬੂਤ ਕਰੀਏ ਅਤੇ ਆਉਣ ਵਾਲੀ ਚੌਦਾਂ ਤਰੀਕ ਨੂੰ ਆਪਣੇ ਝਾੜੂ ਦੇ ਨਿਸ਼ਾਨ 'ਤੇ ਮੋਹਰਾਂ ਲਾ ਕੇ ਸਾਡੇ ਕਾਮਯਾਬ ਸਾਨੂੰ ਕਾਮਯਾਬ ਕਰੋ ਜੀ। ਬਹੁਤ ਬਹੁਤ ਧੰਨਵਾਦ। ਆਪਾਂ ਵੀ ਇਸ ਖੇਤਰ ਦੇ ਵਿੱਚ ਕੋਈ ਬਾਹਲੇ ਪੁਰਾਣੇ ਤਾਂ ਹੈ ਨਹੀਂ ਜੀ, ਨਵੇਂ ਹੈਗੇ, ਕੋਈ ਬਾਹਲੇ ਵੱਡੇ ਬੁਲਾਰੇ ਨਹੀਂ ਹੈਗੇ ਗੇ। ਚਲੋ ਹੌਲੀ ਹੌਲੀ ਸਿੱਖ ਜਾਂਗੇ, ਸਾਰਾ ਕੁਛ ਸਾਰਿਆਂ ਦੇ ਨਾਲ ਹੀ ਹੁੰਦਾ ਜੀ।
ਹਾਂਜੀ।
ਅਤੇ ਦਿਓ ਸਾਥ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੇ ਕੋਈ ਵਿਰੋਧੀ ਜਿੱਤ ਜੇ, ਉਹਨੇ ਨਾ ਸਾਡੇ ਕੋਲੇ ਜਾਣਾ, ਨਾ ਉਹ ਤੁਹਾਨੂੰ ਵੀ ਜੇ ਅੱਜ ਜਿੱਤੂਗਾ, ਕੱਲ੍ਹ ਨੂੰ ਕਹਿ ਦੂਗਾ, ਜੇ ਤੁਸੀਂ ਕੰਮ ਨੂੰ ਕਹੋਗੇ ਉਹਨੇ ਕਹਿਣਾ ਭਰਾਵਾ ਮੈਂ ਕੰਮ ਤਾਂ ਨਹੀਂ ਕਰਾ ਸਕਦਾ, ਫਿਰ ਫਾਇਦਾ ਕੀ? ਮੈਂ ਤਾਂ ਕਹਿਣਾ ਵੀ ਜਿਹਦੀ ਵੀ ਸਰਕਾਰ ਆਉਂਦੀ ਆ, ਬੰਦਾ ਉਹਦੇ ਹੀ ਜਿਤਾ ਦੇਣਾ ਚਾਹੀਦਾ, ਸਿੱਧੀ ਜੀ ਗੱਲ ਆ। ਕਿਉਂ ਜੀ? ਕਿਉਂ ਅਗਲਾ ਕੰਮ ਕਰਾਊਗਾ, ਐਵੇਂ ਵਿੱਚ ਉਹ ਬਾਕੀ ਦਾ ਕਹਿੰਦੇ ਟੈਂਟ 'ਚ ਕਾਨਾ ਪਾਉਣ ਵਾਲੀ ਗੱਲ ਹੀ ਆ, ਕੋਈ ਫਾਇਦਾ ਤਾਂ ਹੁੰਦਾ ਨਹੀਂਗਾ। ਆਪਣਾ ਨੁਕਸਾਨ ਹੋ ਜ਼ਰੂਰ ਹੋ ਜਾਂਦਾ ਪਾਰਟੀਬਾਜ਼ੀ ਕਰਕੇ, ਖਿੱਚਬਾਜ਼ੀ ਕਰਕੇ ਬੰਦਾ ਵਿਰੋਧੀ ਕੋਈ ਜਿੱਤ ਜੇ, ਪਿੰਡ ਦਾ ਨੁਕਸਾਨ ਹੋ ਜਾਊਗਾ, ਇਲਾਕੇ ਦਾ ਨੁਕਸਾਨ ਹੁੰਦਾ। ਜੇ ਪਾਰਟੀ ਦਾ ਜਿੱਤਿਆ ਹੋਊਗਾ, ਚਾਰ ਭੈਣ ਭਰਾਵਾਂ ਨੂੰ ਨਾਲ ਲਿਜਾ ਕੇ ਕੰਮ ਕਰਾਉਂਦਾ। ਇਸ ਕਰਕੇ ਭਰਾਵੋ, ਪਾਰਟੀ ਦੇ ਸਾਡੀ ਭੈਣ ਕਿਰਨਜੀਤ ਕੌਰ ਜੀ ਬਲਾਕ ਸੰਮਤੀ ਦੇ ਉਮੀਦਵਾਰ ਨੇ। ਪੁਨੀਤ ਮਾਨ ਨੂੰ ਤੁਸੀਂ ਸਾਰੇ ਜਾਣਦੇ ਹੋ, ਬੜਾ ਸਾਊ ਮੁੰਡਾ। ਹਲੇ ਅਸੀਂ ਨਵੇਂ, ਮੈਂ ਵੀ ਪਹਿਲਾਂ ਹੌਲੀ ਹੌਲੀ ਇਦਾਂ ਹੀ ਬੋਲਣ ਲੱਗਿਆ ਸੀ, ਕਿਉਂਕਿ ਪੱਤਰਕਾਰੀ ਕਰਨੀ, ਲਿਖਣੀ ਕੁਛ ਹੋਰ ਹੁੰਦਾ, ਜਦੋਂ ਬੋਲਣਾ ਹੁੰਦਾ ਉਦੋਂ ਕੁਛ ਹੋਰ ਹੁੰਦਾ। ਤੇ ਬੜਾ ਵਧੀਆ ਸਿਆਣਾ ਮੁੰਡਾ, ਵਧੀਆ ਘਰ ਦਾ ਮੁੰਡਾ। ਤੇ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਦੋਨੇ ਉਮੀਦਵਾਰਾਂ ਨੂੰ, ਸਾਡੀ ਬੀਬੀ ਕਿਰਨਜੀਤ ਕੌਰ ਤੇ ਪੁਨੀਤ ਮਾਨ ਜੀ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਇਹਨਾਂ ਨੂੰ ਬਲਾਕ ਸੰਮਤੀ 'ਚ ਵੱਡੀ ਲੀਡਾਂ ਜਿਤਾ ਕੇ ਭੇਜੋ। ਅਸੀਂ ਤੁਹਾਡਾ ਜਿਹੜਾ ਪੂਰਾ ਪਿੰਡ ਦੇ ਵਿਕਾਸ ਦੇ ਲਈ, ਇਲਾਕੇ ਦੇ ਵਿਕਾਸ ਦੇ ਲਈ ਹਮੇਸ਼ਾ ਪੂਰੇ ਤਤਪਰ ਰਹਾਂਗੇ, ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਰਹਾਂਗੇ। ਮੈਂ ਕੱਲ੍ਹ ਬੜਾ ਮਨ ਖੁਸ਼ ਹੋਇਆ ਜਦੋਂ ਸਾਡੇ ਇਲਾਕੇ ਦਾ ਮੁੰਡਾ ਐਤਕੀ ਪਹਿਲੇ ਵਾਰੀ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਪੁਰਬ ਸੀਗਾ, ਉਹ ਚੰਡੀਗੜ੍ਹ ਤੋਂ ਜਿਹੜੀ ਵਿਧਾਨ ਸਭਾ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਸੈਸ਼ਨ ਜਿਹੜਾ ਹੋਇਆ, ਉੱਥੇ ਪਹਿਲੇ ਵਾਰੀ ਬੱਚਿਆਂ ਦਾ ਸੈਸ਼ਨ ਹੋਇਆ ਐਤਕੀ। ਬੱਚਿਆਂ ਨੇ ਆਪ ਦਾ ਪੂਰਾ ਰੋਲ ਅਦਾ ਕੀਤਾ। ਜਿਹੜਾ ਸੀਐਮ ਬਣਿਆ ਸੀਗਾ, ਉਹ ਆਪਣੇ ਹਲਕੇ ਦਾ ਬੱਚਾ ਸੀਗਾ, ਦਦਾਰਗੜ੍ਹ ਦਾ, ਗ੍ਰੰਥੀ ਦਾ ਬੇਟਾ ਉੱਥੇ ਸੀਐਮ ਬਣਿਆ ਸੀਗਾ ਦਦਾਰਗੜ੍ਹ ਤੋਂ। ਤੇ ਉਹ ਬੜਾ ਚੰਗਾ ਲੱਗਿਆ ਵੀ ਇੱਕ ਗਰੀਬ ਘਰ ਦਾ ਬੱਚਾ ਸੀਐਮ ਦੀ ਕੁਰਸੀ ਤੇ ਜਾ ਕੇ ਬੈਠਿਆ, ਕੋਈ ਸਪੀਕਰ ਦੀ ਕੁਰਸੀ ਤੇ ਬੈਠਿਆ, ਕੋਈ ਮੰਤਰੀ ਦੇ, ਕੋਈ ਐਮਐਲਏ ਬਣ ਕੇ ਗਿਆ। ਮੇਰਾ ਕਹਿਣ ਦਾ ਭਾਵ ਬੱਚਿਆਂ ਨੂੰ ਬੜੀ ਦੇਖੋ ਚੰਗੀ ਚਿਣਗ ਲੱਗਦੀ ਆ, ਜੇ ਚੰਗੇ ਬੱਚੇ, ਚੰਗੇ ਲੋਕ ਰਾਜਨੀਤੀ ਦੇ ਵਿੱਚ ਆਉਣਗੇ, ਰਾਜ ਰਾਜਨੀਤੀ ਦੇ ਵਿੱਚ ਵੱਡਾ ਸੁਧਾਰ ਆਉਂਦਾ।
ਤੇ ਜੇ ਭਾਈ ਆਪਾਂ ਪਿੱਛੇ ਹਟ ਜਾਂਗੇ ਚੰਗੇ ਲੋਕ, ਫਿਰ ਮਾੜੇ ਬੰਦੇ ਨੇ ਤਾਂ ਆਈ ਜਾਣਾ। ਫਿਰ ਨਸ਼ਾ ਜਿਹੜਾ ਅੱਗੇ ਮੈਂ ਦੇਖਿਆ ਸਰਕਾਰਾਂ ਦੇ ਵਿੱਚ ਸਾਡੇ ਵੱਡੇ ਵੱਡੇ, ਮੈਂ ਕਹਿਣਾ ਨਹੀਂ ਚਾਹੁੰਦਾ, ਜਥੇਦਾਰ ਸਾਹਿਬ ਤੋਂ ਬਹੁਤ ਵੱਡੀ ਗੱਲ ਆ, ਤੇ ਉਹ ਜਿਹੇ ਬੰਦੇ ਸੀਗੇ ਜਿਹੜੇ ਨਸ਼ਾ ਵੇਚਦੇ ਸੀਗੇ, ਕਿਉਂਕਿ ਲੀਡਰਾਂ ਦਾ ਹੱਥ ਹੁੰਦਾ ਸੀਗਾ। ਅਸੀਂ ਤਾਂ ਗੁਰਦੁਆਰਾ ਸਾਹਿਬ ਮੂਹਰੇ ਖੜ੍ਹੇ ਹਾਂ ਵੀ ਇੱਕ ਵੀ ਬੰਦੇ ਨੇ ਮੇਰੇ ਨਾਲ ਦੇ ਨੇ ਅੱਜ ਤੱਕ ਸਿਫਾਰਸ਼ ਨਹੀਂ ਕਰੀ, ਨਾ ਹੀ ਇਹੋ ਜਿਹੀ ਕਿਤੇ ਸੋਚ ਰੱਖੀ ਆ, ਨਾ ਹੀ ਜ਼ਿੰਦਗੀ 'ਚ ਰੱਖੀ ਹੈ ਵੀ ਕਿਸੇ ਦੀ ਅੱਜ ਤੱਕ ਵੀ ਪੁਸ਼ਤ ਪਨਾਹੀ ਕਰਾਂਗੇ ਨਸ਼ੇ ਵਾਲੇ ਦੀ। ਹਮੇਸ਼ਾ ਬੱਚਿਆਂ ਨੂੰ ਦੂਰ ਰਹਿਣ ਦੇ ਲਈ ਉਪਰਾਲੇ ਕਰੀਦੇ ਆ। ਮੈਂ ਤੁਹਾਡੇ ਤੋਂ ਇਹੀ ਆਸ ਕਰਦਾ ਵੀ ਤੁਸੀਂ ਵੱਡੀ ਲੀਡ ਦੇ ਨਾਲ ਇਹਨਾਂ ਦੋਨਾਂ ਉਮੀਦਵਾਰਾਂ ਨੂੰ ਜਿਤਾ ਕੇ ਭੇਜੋਗੇ। ਮੈਂ ਤੁਹਾਡਾ ਬਹੁਤ ਹੀ ਰਿਣੀ ਹੋਊਂਗਾ, ਹਮੇਸ਼ਾ ਦਿਨ ਰਾਤ ਖੜ੍ਹ ਕੇ ਤੁਹਾਡੇ ਕੰਮ ਕਰਦੇ ਰਹਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਐਮਐਲਏ ਸਾਹਿਬ ਦਾ। ਜਿਹੜੀ ਇਹਨਾਂ ਨੇ ਸਿਫਾਰਸ਼ ਵਾਲੀ ਗੱਲ ਕੀਤੀ ਹੈ ਨਾ, ਉਹਦਾ ਮੈਂ ਗਵਾਹ ਖੁਦ। ਮੈਂ ਪੁਲਿਸ ਦੇ ਵਿੱਚ ਦੋ ਹਜ਼ਾਰ ਬਾਈ 'ਚ ਭਰਤੀ ਹੋ ਗਿਆ ਸੀ, ਫਿਜ਼ੀਕਲ ਵੀ ਫਿੱਟ ਹੋ ਗਈ, ਸਾਰਾ ਕੁਝ। ਆਪਣੇ ਪਿੰਡ ਦਾ ਮੁੰਡਾ ਗੁਰਦੀਪ, ਠੀਕ ਹੈ ਨਾ, ਉਹਨਾਂ ਦੇ ਮੁੱਖ ਮੰਤਰੀ ਸਾਹਿਬ ਨਾਲ ਮਤਲਬ ਜਿਵੇਂ ਆਪਾਂ ਕਹਿੰਦੇ ਨਾ ਸਿੱਧੀ ਗੱਲਬਾਤ ਹੁੰਦੀ ਹੈ। ਮੈਂ ਉਹਨੂੰ ਨਾਲ ਲੈ ਕੇ ਚੰਡੀਗੜ੍ਹ ਵੀ ਗਿਆ ਇਹਨਾਂ ਦੇ ਹੈੱਡਕੁਆਟਰ 'ਚ, ਪਰ ਉੱਥੇ ਵੀ ਉਹਨਾਂ ਨੇ ਕਿਹਾ ਵੀ ਜੇ ਆਹ ਚੀਜ਼ ਤੇਰੇ ਕੋਲੇ ਘੱਟ ਆ, ਓ ਲੈਵਲ ਦਾ ਸਰਟੀਫਿਕੇਟ ਮੇਰੇ ਕੋਲੇ ਘੱਟ ਸੀ, ਮੇਰੇ ਕੋਲੇ ਰਿਜ਼ਲਟ ਵੀ ਪਿਆ ਉਹਦਾ ਹਲੇ ਤੱਕ, ਉਹ ਕੋਈ ਵੀ ਤੁਸੀਂ ਦੇਖ ਸਕਦੇ ਹੋ। ਮੈਂ ਸਾਰਾ ਕੁਝ ਕਲੀਅਰ ਕਰ ਗਿਆ ਸੀ, ਮੇਰੇ ਕੋਲੇ ਓ ਲੈਵਲ ਦਾ ਸਰਟੀਫਿਕੇਟ ਨਹੀਂ ਸੀ। ਮੇਰੀ ਮੁੱਖ ਮੰਤਰੀ ਤੱਕ ਵੀ ਮੈਂ ਪਹੁੰਚ ਕੀਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ। ਤੇ ਇਹ ਸਰਕਾਰ ਲਈ ਮੈਂ ਇਹ ਗੱਲ ਦੇ ਮਤਲਬ ਉੱਪਰ ਤਾੜੀਆਂ ਮਾਰਨੀਆਂ ਚਾਹੀਦੀਆਂ ਆਪਾਂ ਨੂੰ, ਠੀਕ ਹੈ ਨਾ। ਵੀ ਜਿਹੜੀ ਇਹਨਾਂ ਨੇ ਗੱਲ ਕਰੀ ਆ ਬਿਲਕੁਲ ਸਹੀ ਆ। ਕੋਈ ਵੀ ਮਤਲਬ ਜਿਵੇਂ ਕਹਿੰਦੇ ਨਾ ਵੀ ਵੱਡੇ ਘਰ ਦੇ ਬੰਦੇ ਨੂੰ ਦੇਤੀ ਉਹਨੇ ਪੈਸੇ ਦੇ ਕੇ ਕੋਈ ਨੌਕਰੀ ਲੈ ਲਈ, ਇਸ ਤਰ੍ਹਾਂ ਨਹੀਂ ਹੋਇਆ।
ਹੂੰ, ਦੋ ਗੱਲਾਂ ਮਾਰਾਂਗੇ।
ਮੈਰਿਟ ਦੇ ਆਧਾਰ ਤੇ ਜਿਹਨੂੰ ਜਿਹਦਾ ਹੱਕ ਬਣਦਾ ਸੀ ਉਹ ਮਿਲਿਆ। ਦੂਜੀ ਮੇਰੇ ਕੋਲ ਇੱਕ ਗੱਲ ਸਕਿਪ ਹੋ ਗਈ ਸੀ, ਆਪਣੇ ਸਰਕਾਰੀ ਹਸਪਤਾਲ ਆ, ਉਹਦੇ ਆਪਣੇ ਕਾਫੀ ਸਾਲਾਂ ਤੋਂ ਲੜਾਈ ਚੱਲ ਰਹੀ ਹੈ ਵੀ ਡਾਕਟਰ ਸਾਹਿਬ ਆਪਣੇ ਪੱਕੇ ਨਹੀਂ ਸੀਗੇ। ਹੁਣ ਉਹ ਡਾਕਟਰ ਸਾਹਿਬ ਡਾਕਟਰ ਜਸਪਿੰਦਰ ਵਾਲੀਆ, ਉਹਨਾਂ ਦੇ ਪੱਕੇ ਆਰਡਰ ਹੋ ਗਏ ਨੇ, ਉਹ ਹੁਣ ਇੱਥੇ ਰਿਹਾ ਕਰਨਗੇ। ਤੇ ਨਾਲ ਹੀ ਸਾਡੀ ਬੇਨਤੀ ਸਾਡੇ ਹਸਪਤਾਲ ਨੂੰ, ਕਿਉਂਕਿ ਸੱਤ ਤੋਂ ਅੱਠ ਪਿੰਡ ਪੈਂਦੇ ਨੇ, ਇਹਨੂੰ ਚੌਵੀ ਘੰਟੇ ਐਮਰਜੈਂਸੀ, ਚੌਵੀ ਗੁਣਾ ਸੱਤ ਜਿਵੇਂ ਆਪਾਂ ਕਹਿੰਦੇ ਆ ਐਮਰਜੈਂਸੀ ਲਈ, ਜਿਵੇਂ ਕਿ ਪਹਿਲਾਂ ਅਸੀਂ ਇੱਥੇ ਜਣੇਪਾ ਸੁਵਿਧਾਵਾਂ ਵੀ ਜਿਹੜੇ ਗਰੀਬ ਪਰਿਵਾਰਾਂ ਦੇ ਜਣੇਪੇ ਵਗੈਰਾ ਸੀਗੇ ਲੇਡੀਜ਼ ਦੇ, ਉਹ ਇੱਥੇ ਹੀ ਹੁੰਦੇ ਸੀਗੇ।
ਹਜ਼ਾਰ ਫਲਾਨਾ ਕਾਫੀ ਰੇਟ ਚੱਕ ਦਿੰਦੇ ਸੀਗੇ, ਕਿਉਂਕਿ ਫਸਲ ਤਾਂ ਕਰਮਾਂ ਸਿਰ 'ਤੇ ਹੁੰਦੀ ਆ। ਪਰ ਹਰਦੀਪ ਸਿੰਘ ਨੇ ਪਿਛਲੇ ਹੀ ਜਾਣੀ ਕਿ ਪੈਂਹਠ ਹਜ਼ਾਰ ਰੁਪਈਏ ਨੂੰ ਜਰਾ ਕਿੱਲਾ ਠੇਕੇ ਦੀ ਜ਼ਮੀਨ ਸਭ ਤੋਂ ਘੱਟ ਇਲਾਕੇ ਦੇ ਵਿੱਚ ਕਢਵਾਈ ਆ। ਇਹ ਕਹਿੰਦਾ ਵੀ ਇੰਨੇ ਹਰੇਕ ਵਾਰੀ ਘੱਟ ਰੇਟ 'ਤੇ ਦਿਆ ਕਰੂੰ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਇਹਨਾਂ ਨੇ ਨਵੀਂ ਪਿਰਤ ਪਾਈ ਆ ਤੇ ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਨੂੰ ਵੀ ਸੌਖਾ ਹੋ ਜਾਂਦਾ ਕਿ ਵੀ ਹਰੇਕ ਬੰਦਾ ਖੇਤੀ ਕਰਨ ਦੇ ਯੋਗ ਬਣ ਜਾਂਦਾ।
ਸਰ, ਜਿਹੜਾ ਅ, ਵਿਰੋਧੀ ਪਾਰਟੀਆਂ ਵਿ- ਵਿਰੋਧ ਦੇ ਬਾਵਜੂਦ ਜਿਹੜਾ ਆਪ ਨੂੰ ਵੱਡਾ ਹੁੰਗਾਰਾ ਮਿਲ ਰਿਹਾ, ਕਿਵੇਂ ਦੇਖਦੇ ਹੋ ਜੀ?
ਇਹ ਜੀ ਕੰਮਾਂ ਨੂੰ ਮਿਲ ਰਹੇ ਆ। ਵਿਰੋਧੀ ਪਾਰਟੀ ਕੋਲ ਕੰਮ ਕਹਿਣ ਨੂੰ ਕੁਛ ਹੈ ਨਹੀਂਗਾ।
ਠੀਕ ਹੈ ਜੀ।
ਬਾਰਾਂ ਤੇਰਾਂ ਇੱਥੇ ਬੰਦੇ ਫਿਰਦੇ ਆ ਟਿਕਟ ਲੈਣ ਨੂੰ, ਉਹ ਬਾਰਾਂ ਤੇਰਾਂ ਹੀ ਕਹਿੰਦੇ ਆ, ਪਾਣੀ ਦਾ ਗਲਾਸ ਡੋਲ੍ਹ ਜੇ ਕਹਿਣਗੇ ਪਨੋਰੀ ਨੇ ਡੋਲਿਆ।
ਜੀ।
ਤੁਸੀਂ ਪਤੰਦਰੋਂ ਇੱਕ ਵੀ ਖਾਲ ਬਣਾਇਆ ਹੋਵੇ ਉਹਨਾਂ ਨੇ ਸਾਡੇ ਇਲਾਕੇ 'ਚ, ਇੱਕ ਵੀ ਕੋਈ ਰਜਵਾਹਾ ਪੱਕਾ ਕੀਤਾ ਹੋਵੇ, ਅਸੀਂ ਵੋਟ ਨਹੀਂ ਮੰਗਦੇ।
ਜੀ,
ਮੈਨੂੰ ਐਂ ਤਾਂ ਦੱਸਣ ਵੀ ਆਹ ਰਜਵਾਹਾ ਪੱਕਾ ਕੀਤਾ, ਆਹ ਖਾਲ ਪੱਕਾ ਕੀਤਾ ਜਾਂ ਲਾਈਟ ਦਿੱਤੀ ਆ। ਆਹ ਸਾਰੇ ਕਿਸਾਨ ਖੜ੍ਹੇ ਆ ਵੀ ਰਾਤਾਂ ਨੂੰ ਲਾਈਟ ਆਉਂਦੀ ਸੀ, ਹੁਣ ਅੱਠ ਵਜੇ ਜਾਂਦੇ ਆ, ਜਿਵੇਂ ਨੌਕਰੀ ਤੇ ਜਾਂਦੇ ਹੁੰਦੇ ਆ, ਸ਼ਾਮ ਨੂੰ ਘਰੇ ਆਉਂਦੇ ਆ।
ਜੀ ਜੀ।
ਇਹਨਾਂ ਨੂੰ ਐਂ ਪੁੱਛਿਓ ਕਾਂਗਰਸੀਆਂ ਨੂੰ ਵੀ ਸਾਡੇ ਗਰੀਬਾਂ ਦਾ ਸਕਾਲਰਸ਼ਿਪ ਹੀ ਖਾ ਗਏ, ਧਰਮਸੋਤ ਜੇਲ੍ਹ ਜਾ ਕੇ ਆ, ਦੁਬਾਰੇ ਫੇਰ ਜੇਲ੍ਹ ਜਾਣ ਦੀ ਤਿਆਰੀ ਆ। ਕਿਉਂਕਿ ਸਾਡੇ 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 ਸੀਐਮ ਸਾਹਿਬ ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਰੁਪਈਆ ਸਕਾਲਰਸ਼ਿਪ ਦਾ ਦੇ ਰਹੇ ਨੇ ਗਰੀਬ ਪਰਿਵਾਰਾਂ ਨੂੰ।
ਬਾਹਲੀਆਂ ਪਾਰਟੀਆਂ ਨੂੰ ਉਮੀਦਵਾਰ ਵੀ ਲੱਭੇ ਮਿਲੇ ਨਹੀਂ ਜੀ। ਜੀ।
ਜਿਹੜੇ ਬੱਚੇ ਡਾਕਟਰ ਬਣ ਰਹੇ ਨੇ ਉਹ ਤਾਂ ਮੰਨਣਗੇ ਜੇ ਸਰਕਾਰ ਦਾ ਹੱਥ ਹੋਊਗਾ। ਇਸ ਕਰਕੇ ਕੰਮਾਂ ਨੂੰ ਲੋਕ ਵੋਟ ਪਾ ਰਹੇ ਨੇ।
ਇਹਨਾਂ ਚੋਣਾਂ ਦੀ ਜਿੱਤ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਜਿਹੜੀ ਵੱਡੀ ਸਫਲਤਾ ਲੱਗਦੀ ਹੈ ਜੀ, ਕਿਵੇਂ ਦੇਖਦੇ ਹੋ?
ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹੀ ਹੈ ਜੀ, ਲੋਕਾਂ ਨੇ ਕੰਮਾਂ ਨੂੰ ਵੋਟ ਪਾਉਣੀ। ਜਿੰਨੀਆਂ ਜਿਮਨੀ ਚੋਣਾਂ ਹੋਈਆਂ ਸਾਰੀਆਂ ਜਿੱਤੀਆਂ ਨੇ ਲੋਕ।
ਜੀ।
ਹੁਣ ਪਹਿਲਾਂ ਵਾਲੀ ਗੱਲ ਨਹੀਂ ਕਰਦੇ ਵੀ ਵੀ ਬਿਆਨਬਾਜ਼ੀ ਇਕੱਲੀ ਸੁਣਦੇ, ਫਲਾਣੇ ਨੂੰ ਐਂ ਕਰ ਦਿਆਂਗੇ, ਧਮਕੇ ਨੂੰ ਐਂ ਕਰ ਦਿਆਂਗੇ।
ਜੀ।
ਮੈਂ ਨੌ ਸਾਲਾਂ ਵਿੱਚ ਕਿਸੇ ਦੇ ਖਿਲਾਫ ਬੋਲਿਆ?
ਨਹੀਂ ਜੀ,
ਕਿਸੇ ਉਮੀਦਵਾਰ ਦੇ ਖਿਲਾਫ, ਕੋਈ ਪਾਰਟੀ ਦੇ ਖਿਲਾਫ?
ਨਹੀਂ ਜੀ।
ਯਾਨੀ ਕਿ ਲੋਕ ਕੰਮਾਂ ਨੂੰ ਪਹਿਲ ਦਿੰਦੇ ਆ, ਲੋਕ ਕੰਮਾਂ ਦੀ ਮੁੱਦਿਆਂ ਦੀ ਗੱਲ ਕਰਨੀ ਚਾਹੁੰਦੇ ਆ ਤੇ ਮੁੱਦਿਆਂ ਨੂੰ ਲੋਕ ਵੋਟ ਪਾਉਂਦੇ ਆ।
ਜੀ।
ਸਤਾਈ ਵਿੱਚ ਵੀ ਇਸ ਤਰ੍ਹਾਂ ਹੀ ਮੁੱਦਿਆਂ ਨੂੰ ਵੋਟ ਪਾਉਣਗੇ।
Thank you, thank you.
ਠੀਕ ਹੈ।
ਚਲੋ ਮੀਤ ਜੀ। ਹਾਂਜੀ ਸਰ, ਅੱਜ ਆਪਣੇ ਐਮ ਐਲ ਏ ਸਾਹਿਬ ਆਏ ਸੀਗੇ ਚੰਨਣਵਾਲ ਵਿਖੇ ਤੇ ਜਿਹੜਾ ਵੱਡਾ ਇਕੱਠ ਹੋਇਆ ਬਲਾਕ ਸੰਮਤੀ ਤੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ? ਕਿੱਦਾਂ ਦਾ ਮਾਹੌਲ ਲੱਗਦਾ ਜਿਹੜਾ ਆਪਣੇ ਲੋਕਾਂ ਦੇ ਵਿੱਚ?
ਦੇਖੋ ਜੀ, ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਇਹਦੇ ਵਿੱਚੋਂ ਏਰੀਏ ਦੇ ਵਿੱਚ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ।
ਜੀ
ਤੇ ਅੱਜ ਐਮ ਐਲ ਏ ਸਾਹਿਬ ਇੱਥੇ ਪਿੰਡ ਚੰਨਣਵਾਲ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਗਹਿਲ ਦੇ ਅੰਡਰ ਪੈਂਦਾ ਹੈਗਾ ਤੇ ਬਲਾਕ ਸੰਮਤੀ ਇਹਦੇ ਨਾਲ ਪਿੰਡ ਵੈਸਰ ਪਟਿਆਲਾ ਚੰਨਣਵਾਲ ਦੇ ਨਾਲ ਬਹੁਤ ਹੀ ਵਰਕਰਾਂ ਦਾ ਭਾਰੀ ਉਤਸ਼ਾਹ ਤੇ ਵਧੀਆ ਇਕੱਠ ਦੇ ਨਾਲ ਹੌਸਲਾ ਵਧਾਈ ਵਧਾਈ ਕੀਤੀ ਹੈਗੀ।
ਜੀ ਜੀ
ਤੇ ਬਾਕੀ ਸੀ ਐਮ ਸਾਹਿਬ ਦੀ ਨੀਅਤ ਨੂੰ ਤੇ ਉਹਨਾਂ ਦੇ ਕੰਮਾਂ ਨੂੰ ਲੋਕ ਕੰਮਾਂ ਤੋਂ ਲੋਕ ਬਹੁਤ ਹੀ ਜ਼ਿਆਦਾ ਖੁਸ਼ ਦਿਖਾਈ ਦੇ ਰਹੇ ਆ।
ਜੀ। ਕੀ ਲੱਗਦਾ ਜੀ, ਵੱਡੀ ਲੀਡ ਨਾਲ ਜਿਹੜੇ ਆਪਣੇ ਆਪ ਆਦਮੀ ਦੇ ਜਿੰਨੇ ਵੀ ਉਮੀਦਵਾਰ ਖੜੇ ਨੇ ਉਹ ਜਿੱਤ ਜਾਣਗੇ ਜੀ?
ਬਿਲਕੁਲ ਜੀ, ਜਿੰਨੀਆਂ ਵੀ ਹੁਣ ਤੱਕ ਜਿਮਨੀ ਚੋਣਾਂ ਹੋਈਆਂ ਗਈਆਂ, ਹੁਣ ਤੱਕ ਸਰਕਾਰ ਨੇ ਲੀਡ ਕੀਤੀ ਹੈ। ਸੀ ਐਮ ਸਾਹਿਬ ਦੀ ਆਪਦੀ ਨੀਅਤ ਅਤੇ ਸਾਡੇ ਐਮ ਐਲ ਏ ਕੁਲਵੰਤ ਸਿੰਘ ਪੰਡੋਰੀ ਜੀ ਦੀ ਇਮਾਨਦਾਰੀ ਤੇ ਨਿਮਰਤਾ ਨੂੰ ਦੇਖਦੇ ਹੋਏ ਲੋਕਾਂ ਦਾ ਬਹੁਤ ਹੀ ਪਿਆਰ ਮਿਲ ਰਿਹਾ ਹੈਗਾ ਤੇ ਮੈਨੂੰ ਉਮੀਦ ਹੈ ਕਿ ਬਹੁਤ ਵਧੀਆ ਲੀਡ ਦੇ ਨਾਲ ਸਾਰੇ ਹੀ ਕੈਂਡੀਡੇਟ ਜਿੱਤ ਕੇ ਸਰਕਾਰ ਦੀ ਝੋਲੀ ਪੈਣਗੇ ਤੇ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਸਮੱਸਿਆਵਾਂ ਜਿਹੜੀਆਂ ਵੀ ਹੈਗੀਆਂ ਤੇ ਉਹਨਾਂ ਨੂੰ ਨੇੜੇ ਹੋ ਕੇ ਦੇਖਣ ਦਾ ਮੌਕਾ ਮਿਲੂ ਤੇ ਉਹਨਾਂ ਨੂੰ ਹੱਲ ਕਰਵਾਇਆ ਜਾਊਗਾ।
Thank you ਜੀ। ਹਾਂਜੀ ਬਾਈ ਜੀ, ਅੱਜ ਪਿੰਡ ਚੰਨਣਵਾਲ 'ਚ ਆਪਣੇ ਐਮ ਐਲ ਏ ਸਾਹਿਬ ਆਏ ਸੀ ਤੇ ਬੋਲ ਕੇ ਗਏ ਨੇ, ਕਿਵੇਂ ਲੱਗਦਾ ਵੀ ਆਪ ਪਾਰਟੀ ਜਿੱਤੇਗੀ ਜਿਹੜੀਆਂ ਉਹ ਸਪੀਚ ਦੇ ਕੇ ਕਿਹੜੇ ਹਿਸਾਬ ਨਾਲ?
ਬਾਈ ਜੀ, ਜਿਹੜੇ ਹਿਸਾਬ ਨਾਲ ਹੰਗਾਰਾ ਮਿਲਦਾ ਅਤੇ ਲੋਕ ਇਕੱਠੇ ਹੁੰਦੇ ਆ, ਜਾਣੀ ਉਸ ਹਿਸਾਬ ਦੇ ਨਾਲ ਪੱਕਾ ਜਿੱਤਣਗੇ ਜੀ।
ਹਾਂਜੀ, ਉਹ ਅੱਛਾ।
ਪੱਕਾ ਜਿੱਤ ਹਾਸਲ ਕਰਨਗੇ, ਕਿਉਂਕਿ ਜਿਹੜਾ ਪੰਡੋਰੀ ਸਾਹਿਬ ਆ, ਇਹਦਾ ਸੁਭਾਅ ਬਹੁਤ ਜ਼ਿਆਦਾ ਨਰਮ ਆ, ਕਿਸੇ ਨਾਲ ਧੱਕਾ ਨਹੀਂ ਕਰਦਾ।
ਜੀ। ਹੂੰ ਠੀਕ ਹੈ ਜੀ। ਜੀ।
ਐਮ ਐਲ ਏ ਬਹੁਤ ਦੇਖਿਆ ਪਰ ਇਹੋ ਜਿਹਾ ਐਮ ਐਲ ਏ ਨਹੀਂ ਦੇਖਣਾ, ਬਹੁਤ ਹੀ ਜ਼ਿਆਦਾ ਵਧੀਆ ਬੰਦਾ ਗਾ। ਜਾਣੀ ਜੋ ਵੀ ਕੰਮ ਕਾਰ ਉਹਨੂੰ ਜਾਂਦਾ ਗਾ, ਕਿਸੇ ਨੂੰ ਖਾਲੀ ਨਹੀਂ ਮੋੜਦਾ।
ਅੱਛਾ। ਹੂੰ।
ਅਤੇ ਬਾਕੀ ਜਿਹੜਾ ਵੋਟਾਂ ਦਾ ਮਸਲਾ ਗਾ, ਇਹ ਲਾਜ਼ਮੀ ਮਤਲਬ ਫਿਰ ਆਪ ਵਾਲੇ ਜਿੱਤਣਗੇ।
ਪੁਨੀਤ ਸਿੰਘ ਮਾਨ ਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਪੁਨੀਤ ਸਿੰਘ ਮਾਨ ਨੂੰ ਕਿਹੜੇ ਨੇ?
ਜਿਹੜੇ ਇੱਥੇ ਆਪਣੇ ਉਮੀਦਵਾਰ ਖੜੇ ਆ ਅ, ਅਮੀਤ ਸਿੰਘ ਅ, ਮਾਨ, ਉਹਨਾਂ ਬਾਰੇ ਕੀ ਵਿਚਾਰ ਆ ਵੀ?
ਪੁਨੀਤ ਸਿੰਘ ਜੀ, ਪੁਨੀਤ ਸਿੰਘ ਜੀ ਬਹੁਤ ਵਧੀਆ ਬੰਦੇ ਆ ਜੀ, ਬਹੁਤ ਜ਼ਿਆਦਾ ਵਧੀਆ ਬੰਦੇ, ਨਰਮ ਸੁਭਾਅ ਦੇ।
ਹਾਂਜੀ। ਹੂੰ।
ਅਤੇ ਬਾਕੀ ਇਹ ਵੀ ਲਾਜ਼ਮੀ ਜਿੱਤਣਗੇ ਜੀ।
ਠੀਕ ਹੈ ਜੀ।
ਜੋ ਨਾਲ ਛੀਨੀ ਵਾਲ ਜਿਹਾ ਮੁੰਡਾ ਖੜ੍ਹਾ ਸਾਡੇ ਇੱਧਰ ਏਰੀਏ 'ਚ, ਜਾਣੀ ਕਿ ਇਹ ਦੋਨੇ ਲਾਜ਼ਮੀ ਜਿੱਤਣਗੇ ਜੀ।
ਠੀਕ ਹੈ ਜੀ। ਠੀਕ ਹੈ।
ਮੈਂ ਤਾਂ ਇਹ ਵੀ ਗੱਲ ਕਹੂੰਗਾ ਵੀ ਜਿਹੜੀ ਸਰਕਾਰ ਗਾਂਹ ਇਹ ਐਂਟੀ ਪਾਰਟੀ ਕਹੀ ਜਾਂਦੀ ਆ ਸਾਡੀ ਬਣੂਗੀ, ਉਹ ਬਣੂਗੀ, ਪਰ ਗਾਂਹ ਵਾਲੀ ਸਰਕਾਰ ਵੀ ਆਪ ਦੀ ਬਣੂਗੀ ਸਤਾਈ ਦੇ ਵਿੱਚ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਮੈਂ ਇਸ ਦਾ ਪੱਕਾ ਵਾਅਦਾ ਕਰਦਾ।
ਠੀਕ।